ਪ੍ਰੀਤੋ ਦਾ ਸਹੁਰਾ ਉਸ ਨੂੰ ਵੇਖਦੇ ਹੀ ਦੁੱਧ ਪੀਣ ਦੀ ਜਿੱਦ ਕਰਦਾ। ਇੱਕ ਦਿਨ ਉਹ ਘਰ ਵਿੱਚ ਇਕੱਲੀ ਸੀ ਤੇ ਉਸ ਨੇ ਬਹੁਤ ਹੀ ਪਤਲਾ ਸੂਟ ਪਾਇਆ ਸੀ। ਉਸ ਦਾ ਆਪਣੇ ਘਰ ਵਾਲੇ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਉਹ ਆਪਣੇ ਕਮਰੇ ਵਿੱਚ ਉਸ ਨੂੰ ਯਾਦ ਕਰ ਰਹੀ ਸੀ ਅਤੇ ਉਹ ਆਪਣੇ ਹੀ ਖਿਆਲਾਂ ਵਿੱਚ ਗੁੰਮ ਸੀ ਕਿ ਅਚਾਨਕ ਉਸ ਦਾ ਸਹੁਰਾ ਕਮਰੇ ਵਿੱਚ ਆਇਆ ਤੇ ਜੋ ਹੋਇਆ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਸ ਦੇ ਸਹੁਰੇ ਨੇ ਉਸ ਨੂੰ ਇਕੱਲੀ ਵੇਖ ਕੇ ਉਸ ਨਾਲ ਜੋ ਕੀਤਾ, ਉਹ ਤੁਹਾਨੂੰ ਇਸ ਕਹਾਣੀ ਵਿੱਚ ਦੱਸਿਆ ਜਾਣਾ ਹੈ ਤੇ ਕਹਾਣੀ ਦੇ ਅਖੀਰ ਵਿੱਚ ਤੁਹਾਨੂੰ ਇੱਕ ਅਜਿਹੀ ਸੀਖ ਮਿਲਣੀ ਹੈ ਕਿ ਕਿਸ ਤਰ੍ਹਾਂ ਇਨਸਾਨ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਇਹ ਕਹਾਣੀ ਦਾ ਮਕਸਦ ਤੁਹਾਨੂੰ ਸਾਵਧਾਨ ਤੇ ਸਤਰਕ ਕਰਨਾ ਹੈ। ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪ੍ਰੀਤ ਆਪਣੀ ਸਹੇਲੀ ਦੇ ਘਰ ਸੀ। ਦੋਨੋਂ ਛੋਟੇ ਹੁੰਦੇ ਤੋਂ ਹੀ ਸਹੇਲੀਆਂ ਸੀ। ਪਰ ਪ੍ਰੀਤ ਬਹੁਤ ਉਦਾਸ ਸੀ। ਪਤਾ ਨਹੀਂ ਕਿਉਂ ਉਸ ਦੀਆਂ ਅੱਖਾਂ ਦੇ ਵਿੱਚੋਂ ਉਦਾਸੀ ਦਿਸ ਰਹੀ ਸੀ, ਜੋ ਕੁਝ ਕਹਿਣਾ ਚਾਹੁੰਦੀ ਸੀ। ਉਸ ਦੀ ਸਹੇਲੀ ਨੇ ਉਸ ਦਾ ਹੱਥ ਫੜਿਆ ਤੇ ਕਿਹਾ ਕਿ ਪ੍ਰੀਤ, ਤੂੰ ਇੰਨੀ ਉਦਾਸ ਕਿਉਂ ਹੈ, ਕੀ ਹੋਇਆ? ਪ੍ਰੀਤ ਨੇ ਹੌਂਕਾ ਲਿੱਤਾ ਤੇ ਕਿਹਾ ਕਿ ਤੈਨੂੰ ਮੈਂ ਆਪਣੀ ਜ਼ਿੰਦਗੀ ਦਾ ਸੱਚ ਦੱਸਣ ਜਾ ਰਹੀ ਹਾਂ। ਇਹ ਸੁਣ ਕੇ ਉਸ ਦੀ ਸਹੇਲੀ ਚੌਂਕ ਗਈ ਸੀ। ਪ੍ਰੀਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਉਸ ਦੀ ਸਹੇਲੀ ਨੇ ਉਸ ਦੀਆਂ ਅੱਖਾਂ ਸਾਫ਼ ਕੀਤੀਆਂ ਅਤੇ ਉਸ ਨੂੰ ਕਿਹਾ ਕਿ ਤੂੰ ਮੇਰੀ ਗੱਲ ਆਪਣੇ ਤੱਕ ਹੀ ਰੱਖੀਂ। ਉਸ ਦੀ ਸਹੇਲੀ ਰਿੰਪੀ ਨੇ ਵਾਅਦਾ ਕੀਤਾ ਕਿ ਮੈਂ ਤੇਰੀ ਗੱਲ ਕਿਸੇ ਨੂੰ ਨਹੀਂ ਦੱਸਾਂਗੀ। ਪ੍ਰੀਤ ਨੇ ਕਿਹਾ ਕਿ ਮੇਰੇ ਵਿਆਹ ਨੂੰ 3 ਮਹੀਨੇ ਹੋਏ ਸੀ ਜਦੋਂ ਪਹਿਲੀ ਵਾਰੀ ਮੇਰੇ ਸਹੁਰੇ ਨੇ ਮੇਰੇ ਨਾਲ ਗੱਲ ਕੀਤੀ। ਘਰ ਵਿੱਚ ਅਸੀਂ ਦੋਨੋਂ ਹੀ ਸੀ। ਮੈਨੂੰ ਪਤਾ ਲੱਗਾ ਸੀ ਕਿ ਉਹਨਾਂ ਦਾ ਸੁਭਾਅ ਬਹੁਤ ਸਖਤ ਹੈ ਤੇ ਮੈਨੂੰ ਰਾਜ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਪਿਓ ਦੀ ਕਿਸੇ ਵੀ ਗੱਲ ਨੂੰ ਮਨ੍ਹਾ ਨਾ ਕਰੀਂ। ਮੈਂ ਸ਼ੁਰੂ ਤੋਂ ਇਹੀ ਦੇਖ ਰਹੀ ਸੀ। ਉਹ ਹਮੇਸ਼ਾ ਰਾਜ ਨੂੰ ਆਵਾਜ਼ ਦਿੰਦੇ ਤਾਂ ਉਹ ਡਰ ਜਾਂਦਾ ਸੀ। ਉਹਨਾਂ ਦਾ ਘਰ ਵਿੱਚ ਬਹੁਤ ਜ਼ਿਆਦਾ ਰੋਹਬ ਸੀ। ਪ੍ਰੀਤ ਦੀ ਸਹੇਲੀ ਨੇ ਪੁੱਛਿਆ, ਪਰ ਤੁਸੀਂ ਇੰਨਾ ਡਰਦੇ ਕਿਉਂ ਸੀ? ਪ੍ਰੀਤ ਨੇ ਕਿਹਾ ਕਿ ਇਹੀ ਤਾਂ ਮੈਨੂੰ ਨਹੀਂ ਪਤਾ। ਜਦੋਂ ਵੀ ਅਸੀਂ ਕਿਤੇ ਜਾਣਾ ਹੁੰਦਾ ਤਾਂ ਮੈਂ ਬਹੁਤ ਖੁਸ਼ ਹੁੰਦੀ, ਪਰ ਮੇਰਾ ਸਹੁਰਾ ਰਾਜ ਨੂੰ ਕਹਿ ਕੇ ਰੋਕ ਦਿੰਦਾ ਤਾਂ ਰਾਜ ਇੱਕਦਮ ਬਦਲ ਜਾਂਦਾ ਸੀ ਅਤੇ ਉਹ ਉੱਚੀ-ਉੱਚੀ ਰਾਜ ਨੂੰ ਬੋਲਣਾ ਸ਼ੁਰੂ ਕਰ ਦਿੰਦੇ ਕਿ ਤੈਨੂੰ ਆਪਣੇ ਘਰ ਦੀ, ਆਪਣੇ ਕਾਰੋਬਾਰ ਦੀ ਕੋਈ ਫਿਕਰ ਨਹੀਂ, ਤੈਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਚਾਹੀਦਾ ਹੈ, ਤੇਰੇ ਚੱਕਰ ਵਿੱਚ ਦੁਕਾਨ ਬੰਦ ਰਹਿੰਦੀ ਹੈ, ਤੈਨੂੰ ਪਤਾ ਨਹੀਂ ਕਿੰਨਾ ਨੁਕਸਾਨ ਹੋ ਰਿਹਾ ਹੈ। ਵਿਆਹ ਨੂੰ ਹਜੇ ਕੁਝ ਹੀ ਦਿਨ ਹੋਏ ਸੀ। ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ, ਪਰ ਉਹ ਹਰ ਕੰਮ ਵਿੱਚ ਨੁਕਸ ਕੱਢਦੇ ਤੇ ਮੇਰਾ ਘਰ ਵਾਲਾ ਮੈਨੂੰ ਚੁੱਪ ਰਹਿਣ ਨੂੰ ਕਹਿੰਦਾ ਸੀ। ਪ੍ਰੀਤ ਦੀ ਕਹਾਣੀ ਬੜੀ ਦਿਲਚਸਪ ਸੀ। ਪ੍ਰੀਤ ਦੀਆਂ ਗੱਲਾਂ ਵਿੱਚ ਉਸ ਦੀ ਸਹੇਲੀ ਧਿਆਨ ਨਾਲ ਸੁਣ ਰਹੀ ਸੀ। ਉਸ ਨੇ ਦੱਸਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਕੰਮ ਪਹਿਲਾਂ ਹੈ, ਤੁਸੀਂ ਆਪਣੀ ਦੁਕਾਨ 'ਤੇ ਜਾਓ, ਆਪਾਂ ਕਦੀ ਫੇਰ ਘੁੰਮਣ ਚਲੇ ਜਾਵਾਂਗੇ। ਉਸ ਦਾ ਘਰ ਵਾਲਾ ਇੱਦਾਂ ਹੀ ਕਰਦਾ ਤੇ ਉਸ ਨੇ ਆਪਣਾ ਘਰ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਰੋਟੀ ਬਣਾਉਂਦੀ ਅਤੇ ਸਾਰੇ ਕੰਮ ਕਰਦੀ। ਉਸ ਦਿਨ ਉਹ ਰੋਟੀ ਬਣਾ ਗਈ ਤੇ ਥੱਕ ਗਈ, ਆਪਣੇ ਕਮਰੇ ਵਿੱਚ ਆਰਾਮ ਕਰਨ ਲੱਗੀ ਕਿ ਇੰਨੇ ਵਿੱਚ ਹੀ ਉਸ ਦੇ ਸਹੁਰੇ ਨੇ ਆਵਾਜ਼ ਦਿੱਤੀ। ਪ੍ਰੀਤ ਨੇ ਘਬਰਾ ਕੇ ਆਪਣੇ ਕੱਪੜੇ ਸਹੀ ਕੀਤੇ ਤੇ ਕਮਰੇ ਵਿੱਚ ਗਈ। ਉਸ ਦੇ ਸਹੁਰੇ ਨੇ ਉਸ ਨੂੰ ਧਿਆਨ ਨਾਲ ਵੇਖਿਆ ਤੇ ਬੁੱਲ੍ਹਾਂ 'ਤੇ ਜੀਭ ਫੇਰਦੇ ਕਹਿਣ ਲੱਗਾ ਕਿ ਮੈਂ ਦੁੱਧ ਪੀਣਾ ਹੈ। ਇਹ ਸੁਣਦੇ ਹੀ ਪ੍ਰੀਤ ਆਪਣੀ ਚੁੰਨੀ ਠੀਕ ਕਰਨ ਲੱਗੀ ਅਤੇ ਛੇਤੀ ਨਾਲ ਰਸੋਈ ਵਿੱਚ ਗਈ ਤੇ ਦੁੱਧ ਨੂੰ ਗਲਾਸ ਭਰ ਕੇ ਲੈ ਕੇ ਆਈ ਅਤੇ ਜਿੱਦਾਂ ਹੀ ਦੁੱਧ ਦੇ ਕੇ ਜਾਣ ਲੱਗੀ ਤਾਂ ਉਸ ਦੇ ਸਹੁਰੇ ਨੇ ਕਿਹਾ ਕਿ ਥੋੜ੍ਹਾ ਚਿਰ ਮੇਰੇ ਕੋਲ ਬੈਠ, ਤੇਰਾ ਮੇਰੇ ਬਿਨਾਂ ਕੌਣ ਹੈ, ਮੇਰਾ ਵੀ ਇਕੱਲੇ ਦਿਲ ਨਹੀਂ ਲੱਗਦਾ। ਪ੍ਰੀਤ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਉਸ ਨੂੰ ਕਿਹਾ ਕਿ ਮੇਰੇ ਕੋਲ ਕੋਈ ਹੋਰ ਰਾਸਤਾ ਵੀ ਨਹੀਂ ਸੀ। ਉਹਨਾਂ ਦੇ ਕਮਰੇ ਵਿੱਚ ਉਹ ਬੈੱਡ 'ਤੇ ਇੱਕ ਪਾਸੇ ਬੈਠ ਗਈ। ਫਿਰ ਉਸ ਦੀ ਸਹੇਲੀ ਨੇ ਪੁੱਛਿਆ ਕਿ ਪ੍ਰੀਤ, ਫੇਰ ਕੀ ਹੋਇਆ? ਪ੍ਰੀਤ ਨੇ ਦੱਸਿਆ ਕਿ ਉਹ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੇ ਸੀ। ਉਸ ਤੋਂ ਬਾਅਦ ਦੁੱਧ ਪੀਣ ਲੱਗੇ ਤੇ ਕਿਹਾ ਕਿ ਦੁੱਧ ਤਾਂ ਬਿਲਕੁਲ ਠੰਡਾ ਪਿਆ ਹੈ। ਪ੍ਰੀਤ ਦਾ ਡਰ ਦੇ ਮਾਰੇ ਸਰੀਰ ਕੰਬ ਰਿਹਾ ਸੀ। ਕਹਿਣ ਲੱਗੇ, ਇਸ ਨੂੰ ਗਰਮ ਕਰਕੇ ਲੈ ਕੇ ਆ। ਪ੍ਰੀਤ ਨੇ ਦੁੱਧ ਦਾ ਗਲਾਸ ਚੁੱਕਿਆ ਤੇ ਗਰਮ ਕਰਨ ਗਈ, ਪਰ ਜਿੱਦਾਂ ਹੀ ਉਸ ਨੇ ਦੁੱਧ ਗਰਮ ਕਰਕੇ ਲਿਆਂਦਾ ਤੇ ਆਪਣੇ ਸਹੁਰੇ ਦੇ ਹੱਥ ਵਿੱਚ ਫੜਾਇਆ ਤਾਂ ਉਸ ਦੇ ਸਹੁਰੇ ਨੇ ਉਸ ਦਾ ਹੱਥ ਫੜ ਲਿਆ। ਪ੍ਰੀਤ ਨੂੰ ਬਹੁਤ ਘਬਰਾਹਟ ਮਹਿਸੂਸ ਹੋਈ। ਉਹ ਫਟਾਫਟ ਕਮਰੇ 'ਚੋਂ ਜਾਣ ਲੱਗੀ, ਪਰ ਉਹਨਾਂ ਨੇ ਗੁੱਸੇ ਵਿੱਚ ਆਵਾਜ਼ ਮਾਰੀ ਤੇ ਕਿਹਾ, ਕਿੱਥੇ ਜਾ ਰਹੀ ਐਂ? ਮੇਰੇ ਕੋਲ ਬੈਠ। ਪ੍ਰੀਤ ਬਹੁਤ ਘਬਰਾ ਗਈ ਸੀ। ਪ੍ਰੀਤ ਨੂੰ ਪਤਾ ਸੀ ਕਿ ਉਸ ਦਾ ਘਰ ਵਾਲਾ ਉਸ ਦੇ ਸਹੁਰੇ ਨੂੰ ਕੁਝ ਨਹੀਂ ਕਹਿੰਦਾ। ਜਦੋਂ ਵੀ ਉਸ ਦਾ ਘਰ ਵਾਲਾ ਬਾਹਰ ਜਾਂਦਾ ਤਾਂ ਉਸ ਦਾ ਸਹੁਰਾ ਉਸ ਨੂੰ ਆਨੇ ਬਹਾਨੇ ਬੁਲਾਉਂਦਾ, ਪਰ ਉਹ ਬਹਾਨੇ ਬਣਾਉਂਦੀ। ਪ੍ਰੀਤ ਦੇ ਗੱਲਾਂ ਕਰਦੇ ਕਰਦੇ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਸੀ। ਇੱਕ ਦਿਨ ਜਦੋਂ ਉਸ ਨੇ ਦੱਸਿਆ ਕਿ ਉਹ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਉਸ ਦੇ ਸਹੁਰੇ ਨੇ ਪਿੱਛੋਂ ਆ ਕੇ ਉਸ ਨੂੰ ਫੜ ਲਿੱਤਾ ਅਤੇ ਉਸ ਨੂੰ ਧੱਕਾ ਕਰਨ ਲੱਗਾ। ਪ੍ਰੀਤ ਨੇ ਆਪਣੇ ਆਪ ਨੂੰ ਛੁਡਾਇਆ ਅਤੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ ਸੀ। ਉਸ ਦਾ ਸਰੀਰ ਸੁੰਨ ਹੋ ਗਿਆ ਸੀ ਤੇ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਆਖਰ ਇਹ ਸਭ ਕੁਝ ਕੀ ਹੋ ਰਿਹਾ ਸੀ। ਜਦੋਂ ਉਸ ਦੀ ਸਹੇਲੀ ਨੇ ਪੁੱਛਿਆ ਕਿ ਤੂੰ ਆਪਣੇ ਘਰ ਵਾਲੇ ਨੂੰ ਨਹੀਂ ਦੱਸਿਆ, ਤਾਂ ਪ੍ਰੀਤ ਨੇ ਅੱਖਾਂ ਵਿੱਚੋਂ ਹੰਝੂ ਸੀ ਤੇ ਕਹਿਣ ਲੱਗੀ ਕਿ ਕੋਈ ਫਾਇਦਾ ਨਹੀਂ ਸੀ, ਉਸ ਨੇ ਮੇਰੀ ਗੱਲ ਨਹੀਂ ਮੰਨਣੀ ਸੀ। ਉਸ ਲਈ ਆਪਣੇ ਪਿਓ ਦੀ ਹੀ ਗੱਲ ਜ਼ਰੂਰੀ ਸੀ ਤੇ ਉਸ ਦੀ ਹੀ ਸਾਈਡ ਲੈਣੀ ਸੀ।
ਪ੍ਰੀਤ ਨੇ ਦੱਸਿਆ ਕਿ ਜ਼ਿੰਦਗੀ ਬਹੁਤ ਔਖੀ ਸੀ, ਉਸ ਦੇ ਅੰਦਰ ਇੱਕ ਬੇਚੈਨੀ ਸੀ। ਉਸ ਨੇ ਕਿਹਾ ਕਿ ਜੇ ਮੈਂ ਰਾਜ ਨੂੰ ਕੁਝ ਕਹਿੰਦੀ ਤਾਂ ਉਹ ਮੇਰੀ ਗੱਲ ਮੰਨਣ ਦੀ ਬਜਾਏ ਮੈਨੂੰ ਹੀ ਗਲਤ ਕਹਿੰਦੇ। ਪ੍ਰੀਤ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਪੂਰਾ ਦਿਨ ਕਮਰੇ ਵਿੱਚ ਰਹੀ, ਕੋਈ ਕੰਮ ਨਹੀਂ ਕੀਤਾ ਤੇ ਨਾ ਹੀ ਰੋਟੀ ਖਾਧੀ। ਕਈ ਵਾਰੀ ਉਸਨੇ ਦਰਵਾਜ਼ਾ ਖੜਕਾਇਆ, ਪਰ ਪ੍ਰੀਤ ਨੇ ਕੋਈ ਜਵਾਬ ਨਹੀਂ ਦਿੱਤਾ। ਰਾਤ ਨੂੰ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਣ ਲੱਗਾ ਤੇ ਉਸ ਨੇ ਕਿਹਾ ਕਿ ਉਸ ਸਮੇਂ ਰਾਜ ਆ ਗਿਆ ਸੀ। ਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ। ਜਿੱਦਾਂ ਹੀ ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਰਾਜ ਨੇ ਕਿਹਾ ਕਿ ਤੈਨੂੰ ਅਕਲ ਨਹੀਂ? ਕੀ ਤੂੰ ਪਾਗਲ ਹੈ? ਤੂੰ ਦਰਵਾਜ਼ਾ ਬੰਦ ਕਿਉਂ ਕੀਤਾ ਹੈ? ਮੇਰਾ ਪਿਓ ਸਵੇਰ ਤੋਂ ਭੁੱਖਾ ਹੈ ਤੇ ਤੂੰ ਰੋਟੀ ਵੀ ਨਹੀਂ ਦਿੱਤੀ। ਪ੍ਰੀਤ ਨੇ ਕਿਹਾ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਂ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦੀ, ਤੁਸੀਂ ਕੋਈ ਨੌਕਰ ਰੱਖ ਲਓ ਜਾਂ ਫਿਰ ਉਹਨਾਂ ਦਾ ਵਿਆਹ ਕਰ ਦਿਓ। ਇਹ ਗੱਲ ਸੁਣ ਕੇ ਰਾਜ ਨੂੰ ਗੁੱਸਾ ਆ ਗਿਆ ਸੀ। ਉਸ ਨੇ ਕਿਹਾ ਕਿ ਤੇਰਾ ਕੀ ਮਤਲਬ, ਤੂੰ ਮੇਰੇ ਪਿਓ ਨੂੰ ਰੋਟੀ ਨਹੀਂ ਦੇ ਸਕਦੀ? ਹਾਲੇ ਤੈਨੂੰ ਆਏ ਕੁਝ ਮਹੀਨੇ ਹੀ ਹੋਏ ਨੇ ਤੇ ਤੂੰ ਆਪਣਾ ਰੰਗ ਵਿਖਾ ਦਿੱਤਾ। ਉੱਪਰੋਂ ਮੇਰਾ ਸਹੁਰਾ ਵੀ ਬੋਲ ਰਿਹਾ ਸੀ ਕਿ ਇਸ ਦੀ ਹਾਲਤ ਦੇਖ ਲੈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਸ ਕੁੜੀ ਨੇ ਮੇਰੀ ਕੀ ਸੇਵਾ ਕਰਨੀ ਹੈ। ਵਿਆਹ ਤੋਂ ਬਾਅਦ ਕੁੜੀਆਂ ਇਹੀ ਸਭ ਕੁਝ ਕਰਦੀਆਂ ਨੇ। ਇਸ ਗੱਲ ਉੱਤੇ ਰਾਜ ਭੜਕ ਗਿਆ ਸੀ। ਉਸ ਨੇ ਕਿਹਾ, ਜੇ ਅੱਗੇ ਤੋਂ ਇਹ ਗੱਲ ਕਹੀ ਤਾਂ ਮੈਂ ਤੈਨੂੰ ਭੁਲਾ ਦੇਣਾ ਹੈ ਤੇ ਤਲਾਕ ਦੇ ਦੇਣਾ ਹੈ। ਇਹ ਗੱਲ ਸੁਣ ਕੇ ਪ੍ਰੀਤ ਦੀ ਸਹੇਲੀ ਵੀ ਚੌਂਕ ਗਈ ਸੀ। ਪ੍ਰੀਤ ਦੀਆਂ ਅੱਖਾਂ ਦੇ ਵਿੱਚ ਦਰਦ ਸੀ। ਉਸ ਨੇ ਕਿਹਾ ਕਿ ਮੈਨੂੰ ਪਤਾ ਸੀ ਕਿ ਜੇ ਮੈਂ ਕੁਝ ਕੀਤਾ ਤਾਂ ਮੇਰਾ ਘਰ ਉੱਜੜ ਜਾਊਗਾ। ਮੇਰੇ ਪਿਓ ਨੇ ਬੜੀ ਮੁਸ਼ਕਲ ਨਾਲ ਮੇਰਾ ਵਿਆਹ ਕੀਤਾ ਸੀ ਅਤੇ ਮੈਂ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਸਗੋਂ ਉਸ ਨੂੰ ਬਚਾਉਣਾ ਚਾਹੁੰਦੀ ਸੀ, ਪਰ ਮੈਂ ਇਹ ਸਭ ਕੁਝ ਵੀ ਨਹੀਂ ਸਹਿ ਸਕਦੀ ਸੀ। ਉਸ ਦੀ ਸਹੇਲੀ ਨੇ ਕਿਹਾ ਕਿ ਤੂੰ ਫਿਰ ਕੀ ਕੀਤਾ? ਰਾਜ ਨੇ ਪ੍ਰੀਤ ਨੂੰ ਪੁੱਛਿਆ ਕਿ ਆਖਰ ਤੈਨੂੰ ਕੀ ਦਿੱਕਤ ਹੈ? ਤੂੰ ਮੇਰੇ ਪਿਓ ਨੂੰ ਰੋਟੀ ਕਿਉਂ ਨਹੀਂ ਦੇਣਾ ਚਾਹੁੰਦੀ? ਮੇਰਾ ਪਿਓ ਘਰ ਵਿੱਚ ਇਕੱਲਾ ਹੁੰਦਾ ਹੈ, ਉਹਨਾਂ ਦਾ ਧਿਆਨ ਰੱਖਣਾ ਤੇਰਾ ਫਰਜ਼ ਹੈ। ਪ੍ਰੀਤ ਨੇ ਘਬਰਾਉਂਦੇ ਹੋਏ ਕਿਹਾ ਕਿ ਰਾਜ, ਤੁਸੀਂ ਕਿਉਂ ਨਹੀਂ ਸਮਝਦੇ? ਉਹਨਾਂ ਨੂੰ ਇੱਕ ਜੀਵਨ ਸਾਥੀ ਦੀ ਲੋੜ ਹੈ, ਤੁਸੀਂ ਉਹਨਾਂ ਦਾ ਵਿਆਹ ਕਰ ਦਿਓ। ਇਹ ਗੱਲ ਸੁਣਦੇ ਹੀ ਰਾਜ ਨੇ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਪਿਓ ਦਾ ਇਸ ਉਮਰ ਵਿੱਚ ਵਿਆਹ ਕਰੇਂਗੀ? ਇਹ ਗੱਲ ਸੁਣ ਕੇ ਪ੍ਰੀਤ ਨੇ ਰੋਣਾ ਸ਼ੁਰੂ ਕਰ ਦਿੱਤਾ ਸੀ। ਪ੍ਰੀਤ ਨੇ ਕਿਹਾ ਕਿ ਉਹਨਾਂ ਨੂੰ ਸਾਥੀ ਮਿਲ ਜਾਊਗਾ, ਫਿਰ ਉਹਨਾਂ ਨੂੰ ਮੇਰੀ ਲੋੜ ਨਹੀਂ ਰਹਿਣੀ। ਰਾਜ ਨੇ ਮਜ਼ਾਕ ਵਿੱਚ ਕਿਹਾ ਕਿ ਤੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੂੰ ਮੇਰੀ ਨਵੀਂ ਮਾਂ ਨੂੰ ਵੀ ਸਾਂਭ ਲਏਂਗੀ? ਤੇਰੇ ਤੋਂ ਇੱਕ ਬੰਦੇ ਨੂੰ ਰੋਟੀ ਨਹੀਂ ਦਿੱਤੀ ਜਾਂਦੀ ਤੇ ਤੂੰ ਇਹ ਸਭ ਕੁਝ ਸੋਚ ਰਹੀ ਹੈ। ਇਹ ਸਾਰਾ ਘਰ ਤੇ ਕਾਰੋਬਾਰ ਮੇਰੇ ਪਿਓ ਦੇ ਨਾਂ 'ਤੇ ਹੈ। ਜੇ ਕੋਈ ਹੋਰ ਆ ਗਈ ਤਾਂ ਸਭ ਕੁਝ ਆਪਣੇ ਹੱਥ ਵਿੱਚ ਕਰ ਲਊਗੀ। ਜਿੱਦਾਂ ਮੈਂ ਆਪਣੇ ਪਿਓ ਦੀ ਸੁਣਦਾ, ਤੈਨੂੰ ਵੀ ਸੁਣਨੀ ਪੈਣੀ ਹੈ। ਮੇਰੇ ਸਾਹਮਣੇ ਅੱਗੇ ਤੋਂ ਉਹਨਾਂ ਦੇ ਵਿਆਹ ਦੀ ਗੱਲ ਨਾ ਕਰੀਂ। ਇਹ ਕਹਿ ਕੇ ਰਾਜ ਕਮਰੇ ਵਿੱਚ ਚਲਾ ਗਿਆ ਸੀ। ਪ੍ਰੀਤ ਨੇ ਦੱਸਿਆ ਕਿ ਉਹ ਪੂਰੀ ਤਰ੍ਹਾਂ ਟੁੱਟ ਗਈ ਸੀ, ਪਰ ਹਜੇ ਅਸਲੀ ਖੇਲ ਬਾਕੀ ਸੀ।
ਅਗਲੀ ਸਵੇਰ ਘਰ ਦੀ ਘੰਟੀ ਵੱਜੀ। ਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਰਾਜ ਦਾ ਛੋਟਾ ਭਰਾ ਵਾਪਸ ਆ ਗਿਆ ਸੀ। ਪਰ ਉਸ ਨੂੰ ਤਾਂ ਇਹ ਸੀ ਕਿ ਉਹ ਇਕੱਲਾ ਹੈ ਤੇ ਵਿਦੇਸ਼ ਵਿੱਚ ਪੜ੍ਹਾਈ ਕਰ ਰਿਹਾ ਸੀ। ਪਰ ਜਦੋਂ ਆਇਆ ਤਾਂ ਉਸ ਦੇ ਨਾਲ ਉਸ ਦੀ ਘਰਵਾਲੀ ਵੀ ਸੀ। ਉਸ ਨੇ ਉੱਥੇ ਹੀ ਵਿਆਹ ਕਰਾ ਲਿਆ ਸੀ। ਪ੍ਰੀਤ ਨੂੰ ਇੱਕ ਉਮੀਦ ਨਜ਼ਰ ਆਈ ਤੇ ਘਰ ਵਿੱਚ ਹੁਣ ਉਸ ਦੇ ਨਾਲ ਹੋਰ ਵੀ ਲੋਕ ਹੋਣਗੇ। ਉਹ ਅੰਦਰੋਂ ਹੀ ਅੰਦਰ ਸਕੂਨ ਮਹਿਸੂਸ ਕਰ ਰਹੀ ਸੀ ਤੇ ਹੁਣ ਅਸਲੀ ਕਹਾਣੀ ਸ਼ੁਰੂ ਹੋ ਗਈ ਸੀ। ਉਸ ਦੀ ਦਰਾਣੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਪ੍ਰੀਤ ਨਾਲ ਬਹੁਤ ਛੇਤੀ ਘੁਲ ਮਿਲ ਗਈ, ਪਰ ਜਿੱਦਾਂ ਹੀ ਉਹ ਆਈ ਉਸ ਦੇ ਸਹੁਰੇ ਦਾ ਧਿਆਨ ਉਸ ਤੋਂ ਹਟ ਕੇ ਉਸ ਦੀ ਦਰਾਣੀ 'ਤੇ ਚਲਾ ਗਿਆ। ਅਤੇ ਉਸ ਨੇ ਕਹਿ ਦਿੱਤਾ ਕਿ ਇਸ ਤੋਂ ਬਾਅਦ ਮੇਰੀ ਛੋਟੀ ਨੂੰਹ ਹੀ ਮੇਰੇ ਸਾਰੇ ਕੰਮ ਕਰੂਗੀ। ਪ੍ਰੀਤ ਦੀ ਦਰਾਣੀ ਬਹੁਤ ਖੁਸ਼ ਸੀ। ਕੁਝ ਦਿਨ ਬਾਅਦ ਉਸ ਦੀ ਹਾਸੀ ਗਾਇਬ ਹੋ ਗਈ। ਇੱਕ ਦਿਨ ਉਹ ਘਬਰਾਈ ਹੋਈ ਪ੍ਰੀਤ ਕੋਲ ਆਈ ਤੇ ਕਹਿਣ ਲੱਗੀ ਕਿ ਪਾਪਾ ਦੀ ਆਦਤ ਸਹੀ ਨਹੀਂ, ਉਹ ਅਜੀਬ ਗੱਲਾਂ ਕਰਦੇ ਨੇ ਤੇ ਅਜੀਬ ਹਰਕਤਾਂ ਕਰਦੇ ਨੇ, ਕਦੀ ਹੱਥ ਫੜਦੇ ਨੇ ਤੇ ਕਦੇ ਗਲੇ ਲੱਗਦੇ ਨੇ, ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਮੈਂ ਉਸ ਦੀਆਂ ਅੱਖਾਂ ਦੇ ਵਿੱਚ ਉਹ ਡਰ ਵੇਖਿਆ ਸੀ ਜੋ ਕਦੇ ਮੇਰੀਆਂ ਅੱਖਾਂ ਵਿੱਚ ਸੀ। ਪ੍ਰੀਤ ਨੇ ਕਿਹਾ ਕਿ ਹੁਣ ਉਹਨਾਂ ਨੇ ਕੀ ਕੀਤਾ, ਉਸੇ ਤਰ੍ਹਾਂ ਦੇ ਹੀ ਨੇ, ਕਿ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਾਂਗੀ। ਪਰ ਉਸ ਨੂੰ ਵੀ ਉਹੀ ਜਵਾਬ ਮਿਲਿਆ ਜੋ ਮੈਨੂੰ ਰਾਜ ਨੇ ਦਿੱਤਾ ਸੀ। ਹੁਣ ਉਸ ਦੀ ਦਰਾਣੀ ਬਹੁਤ ਘਬਰਾ ਗਈ ਸੀ। ਉਸ ਨੇ ਕਿਹਾ ਕਿ ਉਹ ਉਸ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਤਾਂ ਉਸ ਦੇ ਦਿਓਰ ਨੂੰ ਸੱਚ ਹੀ ਨਹੀਂ ਆਇਆ। ਫਿਰ ਉਸ ਨੇ ਹੱਸਦੇ ਹੋਏ ਕਿਹਾ ਕਿ ਤੂੰ ਪਾਗਲ ਐਂ, ਪਾਪਾ ਤੈਨੂੰ ਪਿਆਰ ਕਰਦੇ ਨੇ ਤੇ ਤੂੰ ਉਹਨਾਂ 'ਤੇ ਸ਼ੱਕ ਕਰ ਰਹੀ ਐਂ। ਫਿਰ ਪ੍ਰੀਤ ਦੀ ਦਰਾਣੀ ਨੇ ਆਪਣੇ ਘਰ ਵਾਲੇ ਨੂੰ ਗੁੱਸੇ ਵਿੱਚ ਕਿਹਾ ਕਿ ਮੈਂ ਛੋਟੀ ਨਹੀਂ, ਮੈਨੂੰ ਉਹਨਾਂ ਦੀ ਨੀਅਤ ਨਾ ਸਮਝ ਆਵੇ। ਮੈਂ ਸਮਝਦਾਰ ਹਾਂ, ਮੈਨੂੰ ਪਤਾ ਹੈ ਕਿ ਉਹ ਗਲਤ ਨੇ। ਉਸ ਦੇ ਘਰ ਵਾਲੇ ਨੇ ਉਸ ਦੀ ਇੱਕ ਨਾ ਸੁਣੀ ਤੇ ਫਿਰ ਉਹੀ ਹੋਇਆ ਜੋ ਪ੍ਰੀਤ ਨਾਲ ਹੋਇਆ ਸੀ। ਉਸ ਦੀ ਦਰਾਣੀ ਨੂੰ ਹੀ ਗਲਤ ਕਹਿਣ ਲੱਗੇ। ਪ੍ਰੀਤ ਨੇ ਕਿਹਾ ਕਿ ਮਰਦ ਹਮੇਸ਼ਾ ਔਰਤ ਨੂੰ ਹੀ ਗਲਤ ਕਹਿੰਦਾ ਹੈ। ਪ੍ਰੀਤ ਨੇ ਦੱਸਿਆ ਕਿ ਉਸ ਦੀ ਤਰ੍ਹਾਂ ਹੀ ਜ਼ਿਆਦਾ ਕਮਰੇ ਵਿੱਚ ਹੀ ਰਹਿਣ ਲੱਗੀ ਸੀ। ਉਹ ਬੁਰੀ ਤਰ੍ਹਾਂ ਡਰ ਗਈ ਸੀ। ਜਦੋਂ ਉਸ ਦਾ ਦਿਓਰ ਘਰ ਹੀ ਨਾ ਹੁੰਦਾ ਤਾਂ ਉਹ ਉਸ ਦੌਰਾਨ ਉਸ ਨੂੰ ਬੁਲਾਉਂਦੇ ਤੇ ਕੁਝ ਮੰਗਦੇ ਤੇ ਕਦੇ ਕੁਝ ਕਹਿੰਦੇ। ਉਹ ਬਹਾਨੇ ਬਣਾਉਂਦੀ, ਪਰ ਇੱਕ ਦਿਨ ਉਸ ਨੇ ਸੋਚ ਲਿਆ ਸੀ ਕਿ ਹੁਣ ਉਸ ਨੂੰ ਸਭ ਕੁਝ ਸੱਚ ਦੱਸਣਾ ਹੀ ਪੈਣਾ। ਪ੍ਰੀਤ ਨੇ ਦੱਸਿਆ, ਇੱਕ ਦਿਨ ਕੁਝ ਅਜਿਹਾ ਹੋਇਆ ਜੋ ਕਿ ਸਭ ਕੁਝ ਬਦਲ ਗਿਆ ਸੀ। ਇੱਕ ਦਿਨ ਮੇਰੀ ਦਰਾਣੀ ਸੁੱਤੀ ਪਈ ਸੀ ਤੇ ਮੇਰਾ ਦਿਓਰ ਕਮਰੇ ਵਿੱਚ ਨਹੀਂ ਸੀ। ਅਚਾਨਕ ਉਸ ਦੀਆਂ ਚੀਕਾਂ ਦੀ ਆਵਾਜ਼ ਆਉਣ ਲੱਗੀ। ਜਿੱਦਾਂ ਹੀ ਮੈਂ ਜਾ ਕੇ ਵੇਖਿਆ ਤਾਂ ਉਹ ਆਪਣੇ ਦਰਵਾਜ਼ੇ ਨੂੰ ਧੱਕਾ ਦੇ ਕੇ ਬੰਦ ਕਰ ਰਹੀ ਸੀ ਤੇ ਉਸ ਦਾ ਸਹੁਰਾ ਬਾਹਰੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ।
ਪ੍ਰੀਤ ਨੇ ਕਿਹਾ ਕਿ ਮੈਂ ਇਹ ਸਭ ਕੁਝ ਦੇਖ ਕੇ ਆਪਣੇ ਦਿਓਰ ਨੂੰ ਫੋਨ ਕੀਤਾ ਤਾਂ ਉਹ ਘਰ ਆਇਆ। ਜਿੱਦਾਂ ਹੀ ਉਸ ਨੇ ਆ ਕੇ ਵੇਖਿਆ ਤਾਂ ਮੇਰੀ ਦਰਾਣੀ ਰੋ ਰਹੀ ਸੀ ਅਤੇ ਮੇਰਾ ਸਹੁਰਾ ਬਾਹਰ ਖੜ੍ਹਾ ਸੀ। ਪਹਿਲੀ ਵਾਰੀ ਮੈਂ ਆਪਣੇ ਦਿਓਰ ਦਾ ਗੁੱਸਾ ਦੇਖਿਆ ਤਾਂ ਉਸ ਨੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਮੇਰਾ ਸਹੁਰਾ ਘਬਰਾ ਗਿਆ ਤੇ ਕਹਿਣ ਲੱਗਾ ਕਿ ਮੈਂ ਤਾਂ ਵੇਖਣ ਆਇਆ ਸੀ ਕਿ ਨੂੰਹ ਰਾਣੀ ਸੌਂ ਗਈ ਕਿ ਜਾਗਦੀ ਹੈ। ਜਦੋਂ ਉਸ ਨੇ ਉਹਨਾਂ ਦੇ ਉੱਤੇ ਦਰਵਾਜ਼ਾ ਖੜਕਾਇਆ ਤਾਂ ਉਸ ਦੀ ਦਰਾਣੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਆਪਣੇ ਘਰ ਵਾਲੇ ਦੇ ਗਲੇ ਲੱਗ ਕੇ ਰੋਣ ਲੱਗੀ ਅਤੇ ਉਸ ਦੇ ਬਾਰੇ ਸਭ ਸੱਚ ਦੱਸ ਦਿੱਤਾ। ਪਰ ਉਸ ਦੇ ਦਿਓਰ ਨੂੰ ਯਕੀਨ ਹੋ ਗਿਆ ਸੀ। ਪਹਿਲੀ ਵਾਰੀ ਉਸ ਦੇ ਪਿਓ ਦਾ ਅਸਲੀ ਚਿਹਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਗਿਆ ਸੀ। ਉਸ ਨੇ ਫੈਸਲਾ ਕਰ ਲਿਆ ਸੀ ਕਿ ਹੁਣ ਉਹ ਇਸ ਘਰ ਵਿੱਚ ਨਹੀਂ ਰਹੇਗਾ ਤੇ ਉਸ ਨੇ ਰਾਜ ਨੂੰ ਕਹਿ ਦਿੱਤਾ ਕਿ ਹੁਣ ਮੈਂ ਆਪਣੀ ਘਰਵਾਲੀ ਨੂੰ ਇੱਥੇ ਨਹੀਂ ਰੱਖ ਸਕਦਾ, ਮੈਂ ਇੱਥੋਂ ਜਾਣਾ ਚਾਹੁੰਦਾ ਹਾਂ। ਰਾਜ ਨੇ ਕਿਹਾ ਕਿ ਤੇਰੀ ਕੋਈ ਗਲਤਫਹਿਮੀ ਹੈ, ਪਰ ਪ੍ਰੀਤ ਦੇ ਦਿਓਰ ਨੇ ਸਾਫ਼ ਕਹਿ ਦਿੱਤਾ ਸੀ ਕਿ ਮੈਂ ਇੱਥੇ ਨਹੀਂ ਰਹਿਣਾ। ਇੰਨੇ ਵਿੱਚ ਪ੍ਰੀਤ ਦਾ ਸਹੁਰਾ ਭੜਕ ਉੱਠਿਆ ਕਿ ਜੇਕਰ ਕੋਈ ਗਿਆ ਤਾਂ ਉਹ ਹਮੇਸ਼ਾ ਲਈ ਮੇਰੇ ਲਈ ਮਰ ਗਿਆ ਤੇ ਮੈਂ ਉਸ ਨੂੰ ਆਪਣੀ ਜਾਇਦਾਦ ਵਿੱਚੋਂ ਇੱਕ ਵੀ ਫੁੱਟੀ ਕੌੜੀ ਨਹੀਂ ਦੇਣੀ। ਪਰ ਮੇਰਾ ਦਿਓਰ ਚਲਾ ਗਿਆ ਸੀ। ਹੁਣ ਪ੍ਰੀਤ ਨੇ ਸੋਚ ਲਿਆ ਸੀ ਕਿ ਉਹ ਵੀ ਹੁਣ ਹੋਰ ਨਹੀਂ ਸਹਿ ਸਕਦੀ। ਉਸ ਨੇ ਰਾਜ ਨੂੰ ਕਿਹਾ ਕਿ ਇਹਨਾਂ ਦਾ ਵਿਆਹ ਕਰ ਦਿਓ। ਪਹਿਲਾਂ ਤਾਂ ਰਾਜ ਨੇ ਗੁੱਸਾ ਕੀਤਾ, ਪਰ ਫਿਰ ਹੌਲੀ-ਹੌਲੀ ਉਸ ਨੂੰ ਅਹਿਸਾਸ ਹੋਇਆ ਕਿ ਪ੍ਰੀਤ ਸਹੀ ਕਹਿ ਰਹੀ ਹੈ। ਫਿਰ ਮੇਰੇ ਸਹੁਰੇ ਦਾ ਵਿਆਹ ਕਰ ਦਿੱਤਾ ਤੇ ਹੁਣ ਉਹ ਆਪਣੀ ਨਵੀਂ ਘਰਵਾਲੀ ਦੇ ਨਾਲ ਖੁਸ਼ ਹੈ ਤੇ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸਕੂਨ ਨਾਲ ਰਹਿ ਰਹੇ ਹਾਂ। ਦੋਸਤੋ, ਇਹ ਕਹਾਣੀ ਤੁਹਾਨੂੰ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਅੱਜ ਦੇ ਸਮਾਜ ਵਿੱਚ ਹੋ ਰਹੀਆਂ ਸਾਰੀਆਂ ਹੀ ਜ਼ੁਲਮ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਹੋਈਆਂ ਨੇ। ਇਸ ਲਈ ਹਮੇਸ਼ਾ ਹੀ ਸਾਵਧਾਨ ਤੇ ਸਤਰਕ ਰਹੋ ਤੇ ਚੁਕੰਨੇ ਰਹੋ। ਧੰਨਵਾਦ ਜੀ।